ਸ਼ਰਾਬ ਦਾ ਠੇਕਾ ਬਾਰ ਦਾ ਉਦਘਾਟਨ ਹੋਣ ਲੱਗਾ, ਬਾਰ ਦਾ ਆ ਬਾਰ ਖੁੱਲਣ ਲੱਗਾ ਇੱਥੇ। ਤੇ ਅਖੰਡ ਪਾਠ ਸਾਹਿਬ ਆ ਯੋਧੇ ਨੇ ਆਰੰਭ ਕਰਾਇਆ ਆ ਕੇ ਇਹਨੇ ਮਹਾਰਾਜ ਸਰੂਪ ਲਿਆ ਕੇ ਤੇ ਪ੍ਰਕਾਸ਼ ਕਰਤਾ ਤੇ ਲਿਆ ਕੇ ਚੁੱਕ ਕੇ। ਕਾਹਦੇ ਵਾਸਤੇ? ਬਸ ਭੇਟਾ ਵਾਸਤੇ ਹੀ। ਫਿਰ ਸਾਨੂੰ ਕਹਿੰਦੇ ਆ ਵੀ ਇਹ ਅਕਾਲੀ ਹੋਣੀ ਡਾਂਗਾਂ ਲਈ ਫਿਰਦੇ ਨੇ, ਗ੍ਰੰਥੀਆਂ ਨੂੰ ਕੁੱਟਦੇ ਨੇ, ਗੁੰਡਾਗਰਦੀ ਕਰਦੇ ਨੇ। ਹਾਰ ਲਿਆਈਏ ਫੁੱਲਾਂ ਦਾ ਤੇ ਪਾ ਦਈਏ ਤੇ ਗਲ 'ਚ ਲਿਆ ਕੇ ਵੀ ਸ਼ਾਬਾਸ਼ ਵੀਰ, ਬਹੁਤ ਸੋਹਣਾ ਕੀਤਾ ਮਹਾਰਾਜ ਬੇਅਦਬੀ ਕਰਕੇ। ਕੋਈ ਆਉਂਦਾ ਨਾ ਅੰਗ ਪਾੜ ਕੇ ਸੁੱਟ ਦਿੰਦਾ ਮਹਾਰਾਜ ਦੇ, ਉਹ ਦੁਸ਼ਟਿਆ ਸਮਝ ਆਉਂਦੀ ਆ, ਦੁਖੀ ਆ ਪੰਥ ਦਾ। ਆ ਸਾਡੇ ਆਪਣੇ ਬੀਬੇ ਬੱਚੇ ਨੇ।
ਆ ਤੂੰ 2 ਮਿੰਟ ਗਾਟਾ।
ਬਾਰ ਬਾਰ ਦਾ ਕਿੰਨੇ ਹੋ ਗਿਆ? ਅਸੀਂ ਤੇ ਸ਼ਰਾਬ ਆਉਂਦੀ ਆ।
ਕਿੰਨਾ ਚਿਰ ਹੋ ਗਿਆ ਡਿਊਟੀ ਕਰਦਿਆਂ? 10 ਸਾਲ। ਗੋਤਾ ਖੂਹ 'ਚ ਪਾਇਆ ਸੀ।
10 ਸਾਲ ਹੀ ਹੈ, 10 ਸਾਲ ਹੋ ਗਏ ਤੈਨੂੰ। ਉਹ ਕੀ ਲਿਖਿਆ ਸਾਹਮਣੇ?
ਇਹ ਮੈਂ ਧਿਆਨ ਨਹੀਂ ਦਿੱਤਾ ਮੁੰਡਾ।
ਬਾਰ ਦਾ ਉਦਘਾਟਨ ਕਰਨ ਲੱਗਾ ਤੂੰ, ਬਾਰ ਦਾ, ਸ਼ਰਾਬ ਵਾਲੇ ਬਾਰ ਦਾ ਉਦਘਾਟਨ ਕਰਨ ਲੱਗਾ ਤੂੰ। ਨਾ ਸ਼ਰਾਬ ਦਾ ਠੇਕਾ ਵਾ, ਇਹ ਹਾਤਾ ਬਾਨਾ ਵਾ। ਹੁਣ ਕੀ ਅਰਦਾਸ ਕਰੇਗਾ ਮਹਾਰਾਜ? ਵੱਧ ਤੋਂ ਵੱਧ ਗਾਹਕ ਆਉਣ ਸ਼ਰਾਬ ਪੀਣ। ਭਲੇ ਦੀ ਅਰਦਾਸ ਤੇ ਉਹ ਕਰੇਗਾ ਨਾ, ਕਾਰੋਬਾਰ 'ਚ ਵਾਧੇ ਬਖਸ਼ਿਓ ਮਹਾਰਾਜ। ਤੇ ਕਾਰੋਬਾਰ 'ਚ ਵਾਧਾ ਇਹੋ ਬਖਸ਼ੇਗਾ ਨਾ ਵੀ ਮਹਾਰਾਜ ਵੱਧ ਤੋਂ ਸ਼ਰਾਬ ਪੀਣ ਵਾਲੇ ਗਾਹਕ ਭੇਜੋ ਇੱਥੇ। ਉਹ ਯਾਰ ਸ਼ਰਮ ਨੂੰ ਹੱਥ ਮਾਰੋ ਯਾਰ ਗ੍ਰੰਥੀ ਸਿੰਘ ਤੁਸੀਂ ਸਾਨੂੰ ਜੀਵਨ ਜਾਚ ਦੇਣੀ ਹੈ, ਤੁਸੀਂ ਸਾਨੂੰ ਸੇਧ ਦੇਣੀ ਹੈ, ਤੁਸੀਂ ਸਾਨੂੰ ਸਿਖਾਉਣਾ ਵਾ।
ਮੰਨ ਗਿਆ ਵਾਹਿਗੁਰੂ ਜੀ, ਮੰਨ ਗਿਆ ਆਪਣੀ ਗਲਤੀ ਗਾਂਹ ਤੋਂ ਨਹੀਂ ਕਰਦਾ ਯਾਰ।
ਪਰਿਵਾਰ ਨੂੰ ਕੀ ਕਹੋਗੇ?
ਉਹ ਦੁਰ ਲਾਹਣਤ ਹੀ ਯਾਰ ਤੁਹਾਡੇ ਤੇ।
ਉਹ ਯਾਰ ਇਹ ਕੀ ਗੱਲ ਹੋਈ ਯਾਰ ਤੁਹਾਡੀ? ਹੈ ਇਹ ਗੱਲ ਹੋਈ ਤੁਹਾਡੀ?
ਗਲਤੀ ਮੰਨ ਗਿਆ।
ਕੀ ਗੱਲ ਹੈ? ਗਲਤੀ ਕਰ ਲਈ, ਮੰਨ ਲਈ, ਬਸ। ਕੀ ਸਮਝਦੇ ਮਹਾਰਾਜ ਨੂੰ ਆਪਾਂ? ਕਿਤਾਬ ਆ ਹਾਜ਼ਰ ਨਾਜ਼ਰ ਜਾਗਤ ਜੋਤ ਜਿਹਦੇ ਨਾਲ ਰੋਟੀ ਖਾਣ ਡਏ ਆ। ਚੰਦ ਗ੍ਰੰਥੀਆਂ ਪਾ ਕਰਕੇ ਨਾ, ਚੰਦ ਪਾਠੀਆਂ ਕਰਕੇ ਸਾਰੀ ਲਾਈਨ ਹੀ ਬਦਨਾਮ ਆ। ਜਿਵੇਂ ਚੰਦ ਬੰਦਿਆਂ ਨੇ ਬਾਣੇ ਪਾ ਕੇ ਮਾੜੇ ਕੰਮ ਕੀਤੇ, ਸਾਰਾ ਬਾਣਾ ਬਦਨਾਮ ਕੀਤਾ ਨਾ, ਉਸਨੇ ਚੰਦ ਗ੍ਰੰਥੀਆਂ ਨੇ ਰੋਟੀਆਂ ਕਾਰਨ ਪੂਰੇ ਤਾਂ ਬਸ, ਹੋਰ ਕੁਛ ਨਹੀਂ। ਨਾਲ ਸ਼ਰਾਬ ਦਾ ਠੇਕਾ ਬਾਹਰ ਖੁੱਲਣ ਲੱਗਾ, ਬਾਹਰ ਦਾ ਤੂੰ ਉਦਘਾਟਨ ਕਰਨ ਲੱਗਾ। ਕੀ ਅਰਦਾਸ ਕਰੇਗਾ ਬਾਹਰ ਦੀ ਕਿ ਮਹਾਰਾਜ ਕਾਰੋਬਾਰ 'ਚ ਵਾਧੇ ਬਖਸ਼ਿਓ, ਵੱਧ ਤੋਂ ਵੱਧ ਸ਼ਰਾਬ ਪੀਣ ਇੱਥੇ। ਮੱਥੇ ਨੂੰ ਹੱਥ ਮਾਰ ਕੇ ਅਕਲ ਨੂੰ ਹੱਥ ਮਾਰੋ। ਤੁਸੀਂ ਸਾਨੂੰ ਸੇਧ ਦੇਣੀ ਆ। ਉਹ ਪਰਿਵਾਰ ਦਾ ਕੋਈ ਕਸੂਰ ਹੈ ਕੋਈ? ਪਰਿਵਾਰ ਨੇ ਤੇ ਇਹ ਕੀਤਾ, ਪਰਿਵਾਰ ਨੇ ਤੇ ਇਹ ਕੀਤਾ ਕਿ ਪਰਿਵਾਰ ਨੇ ਤੁਹਾਨੂੰ ਕਿਹਾ ਬਾਬਾ ਜੀ ਸਾਡੇ ਚਰਨ ਪਾਓ ਮਹਾਰਾਜ ਦੇ, ਤੂੰ ਆਇਆ ਤੂੰ ਵੇਨੋ, ਤੂੰ ਪਹਿਲਾਂ ਜਗ੍ਹਾ ਕੈਪੀਬਲ ਹੈਗੀ ਆ, ਸਤਿਕਾਰ ਹੋਊ ਮਹਾਰਾਜ ਦਾ ਭਾਵੇਂ ਇੱਥੇ। ਜੇ ਹੁਣ ਤੁਹਾਨੂੰ ਕੁੱਟੀਏ ਤਾਂ ਕਹਿੰਦੇ ਗ੍ਰੰਥੀ ਨਿਹੰਗ ਕੁੱਟਦੇ ਗ੍ਰੰਥੀਆਂ ਨੂੰ, ਇਦਾਂ ਹੀ ਹੈ ਨਾ। ਸਾਨੂੰ ਸ਼ਰਮ ਆਉਂਦੀ ਆ ਬਾਣਿਆਂ ਦੀ ਇਹਦੀ ਇਹਨਾਂ ਦੀ। ਜੀ ਇਹ ਕਰਦਾ ਲਟਾਏ ਕੁੱਟਾਂ ਤੈਨੂੰ ਇੱਥੇ ਪਹਿਲਾਂ
ਨਾ ਸਹੀ ਗੱਲ, ਸਹੀ ਗੱਲ ਆ, ਇੱਥੇ ਲੰਮੇ ਪਾ ਕੇ ਤੈਨੂੰ ਮੈਂ ਫੜਕਾ ਦਿੰਦਾ।
ਜੀ ਪਤਾ ਕਰਦਾ ਵੀ ਨਾ ਡਾਂਗ ਤੈਨੂੰ ਫੇਰਾਂ, ਸੱਚੀ ਮਜ਼ਾਕ ਨਹੀਂ ਮੈਂ ਤੈਨੂੰ ਕਰਦਾ, ਪਰ ਸਾਨੂੰ ਸ਼ਰਮ ਆਉਂਦੀ ਆ ਬੀਬੇ ਦਾੜਿਆਂ ਦੀ। ਉਹਨਾਂ ਥੋੜੀ ਕਸੂਰ ਹੈ ਪਰਿਵਾਰ ਦਾ ਕੋਈ, ਉਹ ਤਾਂ ਸ਼ਰਧਾਵਾਨ ਸਿੱਖ ਨੇ ਵਿਚਾਰੇ, ਤੁਹਾਨੂੰ ਭੇੜਾਂ ਦਾ ਮਤਲਬ ਆ।
ਇਹਨਾਂ ਨੂੰ ਪੈਸਿਆਂ ਦਾ ਮਤਲਬ ਆ, ਬਸ ਪੈਸੇ ਆਉਣੇ ਚਾਹੀਦੇ ਨੇ।
ਪਤਾ ਨਹੀਂ ਕਿੱਥੇ ਕਿੱਥੇ ਤੁਹਾਨੂੰ ਮੱਥਾ ਮਾਰ ਮਾਰ ਹਟ ਗਏ। ਓਏ ਨਾ ਕਰੋ, ਓਏ ਨਾ ਕਰੋ। ਅਸੀਂ ਲੜਦੇ ਆ ਪਾਰਟੀਆਂ ਦੇ ਕਰਕੇ ਰੋਜ਼। ਕਮੇਟੀਆਂ ਲੜਦੇ ਫਿਰਦੇ, ਗ੍ਰੰਥੀ ਸਿੰਘਾਂ ਦਾ ਜੀਵਨ ਉੱਚਾ ਕਰੋ ਓਏ, ਗ੍ਰੰਥੀ ਸਿੰਘਾਂ ਦੀਆਂ ਤਨਖਾਹਾਂ ਵਧਾਓ ਓਏ, ਗ੍ਰੰਥੀ ਦੇ ਬੱਚੇ ਨੂੰ ਚੰਗੇ ਪੜ੍ਹਾਈਏ ਓਏ। ਇਹ ਆਹ ਸੰਸਥਾ ਨਹੀਂ ਮੇਰੀ, ਆਹ ਸੰਸਥਾ ਨਹੀਂ ਮੇਰੀ, ਆਹ ਸੰਸਥਾ ਹੀ ਮੇਰੀ ਆਵੇ। ਮੇਰਾ ਨਾਮ ਪਰਮ ਸਿੰਘ ਅਕਾਲੀ ਹੂੰ। ਬਸ ਆਹ ਸੰਸਥਾ ਹੀ ਮੇਰੀ, ਮੈਂ ਸਿੱਖ ਨੂੰ ਉਹਦਾ ਕੂਕਰ ਆਉਂਦਾ।
ਸੰਸਥਾ ਦਾ ਨਹੀਂ, ਸੰਸਥਾ ਦਾ ਕੀ ਮਤਲਬ ਹੁੰਦਾ ਭਲਾ? ਕੀ ਮਤਲਬ ਹੁੰਦਾ ਸੰਸਥਾ ਦਾ?
ਨਹੀਂ, ਪਹਿਲਾਂ ਤੈਨੂੰ ਦਵਾਂ ਸਰਟੀਫਿਕੇਟ, ਦਵਾਂ ਤੈਨੂੰ ਆਪਣਾ ਵੀ ਤੂੰ ਬੇਅਦਬੀ ਕਰ, ਤੂੰ ਬੇਅਦਬੀ ਕਰ, ਮੈਂ ਪਹਿਲਾਂ ਤੈਨੂੰ ਦੇਵਾਂ ਸਰਟੀਫਿਕੇਟ ਵੀ ਆ ਲੈ ਭਾਈ ਸਰਟੀਫਿਕੇਟ, ਜਾ ਕੇ ਵੇਖ ਲੈ।
ਤੇਰੀ ਮਰਿਆਦਾ ਕੀ ਯਾਰ? ਗ੍ਰੰਥੀ ਸਿੰਘ ਹੈ, ਤੇਰੀ ਮਰਿਆਦਾ ਕੀ ਸੀ ਫਿਰ? ਤੈਨੂੰ ਮਰਿਆਦਾ ਤਾਂ ਨਹੀਂ ਪਤਾ ਸੀ? ਸੰਸਥਾ ਪੁੱਛਣ ਡਿਆ ਵਾ ਤੂੰ। ਦਾੜਾ ਚਿੱਟਾ ਕਰ ਲਿਆ, ਤੈਨੂੰ ਸਮੱਤ ਨਹੀਂ ਆਈ? ਇਹ 10 ਸਾਲ ਤੈਨੂੰ ਪਾਠ ਕਰਦੇ ਨੂੰ ਹੋ ਗਏ ਨੇ। ਤੈਨੂੰ ਸੰਸਥਾ ਦੱਸਾਂ ਹੁਣ ਮੈਂ, ਸੰਸਥਾ ਕਿਹੜੀ ਆ।
ਅੰਮ੍ਰਿਤਸਰ ਸਾਹਿਬ ਇਹ ਗ੍ਰੰਥੀ ਆ, ਇੱਥੇ ਇਹਨੇ ਬਸ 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 ਸ਼ਰਾਬ ਦਾ ਠੇਕਾ ਬਾਰ ਦਾ ਉਦਘਾਟਨ ਹੋਣ ਲੱਗਾ, ਬਾਰ ਦਾ ਆ ਬਾਰ ਖੁੱਲਣ ਲੱਗਾ ਇੱਥੇ।
ਤੁਹਾਡਾ ਦੱਲਿਆਂ ਵਾਲਾ ਹਾਲ ਹੋਇਆ ਵਾ, ਪੈਸੇ ਹੋਣੇ ਚਾਹੀਦੇ ਭੈਣ ਚੋਦ ਕੰਜਰ ਬਣੇ।
ਤੇ ਅਖੰਡ ਪਾਠ ਸਾਹਿਬ ਆ ਯੋਧੇ ਨੇ ਆਰੰਭ ਕਰਾਇਆ ਆ ਕੇ ਇਹਨੇ ਮਹਾਰਾਜ ਸਰੂਪ ਲਿਆ ਕੇ ਤੇ ਪ੍ਰਕਾਸ਼ ਕਰਤਾ ਤੇ ਲਿਆ ਕੇ ਚੁੱਕ ਕੇ। ਕਾਹਦੇ ਵਾਸਤੇ? ਬਸ ਭੇਟਾ ਵਾਸਤੇ ਹੀ। ਫਿਰ ਸਾਨੂੰ ਕਹਿੰਦੇ ਆ ਵੀ ਇਹ ਅਕਾਲੀ ਹੁਣੀ ਡਾਂਗਾਂ ਲਈ ਫਿਰਦੇ ਨੇ, ਗ੍ਰੰਥੀਆਂ ਨੂੰ ਕੁੱਟਦੇ ਨੇ, ਗੁੰਡਾਗਰਦੀ ਕਰਦੇ ਨੇ। ਹਾਰ ਲਿਆਈਏ ਫੁੱਲਾਂ ਦਾ ਤੇ ਪਾ ਦਈਏ ਤੇ ਗਲ 'ਚ ਲਿਆ ਕੇ ਵੀ ਸ਼ਾਬਾਸ਼ ਵੀਰ, ਬਹੁਤ ਸੋਹਣਾ ਕੀਤਾ ਮਹਾਰਾਜ ਦੀ ਬੇਅਦਬੀ ਕਰਕੇ। ਕੋਈ ਆਉਂਦਾ ਨਾ ਅੰਗ ਪਾੜ ਕੇ ਸੁੱਟ ਦਿੰਦਾ ਮਹਾਰਾਜ ਦੇ, ਉਹ ਦੁਸ਼ਟਿਆ ਸਮਝ ਆਉਂਦੀ ਆ, ਦੁਖੀ ਆ ਪੰਥ ਦਾ। ਆ ਸਾਡੇ ਆਪਣੇ ਬੀਬੇ ਬੱਚੇ ਨੇ।
ਆ ਤੂੰ 2 ਮਿੰਟ ਘੱਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 27 ਅਪ੍ਰੈਲ ਵਾਲੇ ਦਿਨ ਇੱਕ ਗੇ ਪਰੇਡ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੱਢਣ ਦੀ ਗੱਲ ਕੀਤੀ ਗਈ ਸੀ ਕੁਝ ਲੋਕਾਂ ਦੇ ਵੱਲੋਂ। ਗੇ ਪਰੇਡ ਕੱਢਣ ਦਾ ਮਤਲਬ ਸੀ ਪੰਜਾਬ ਦੀ ਨੌਜਵਾਨੀ ਨੂੰ ਨਾਮਰਦ ਵਿਖਾਉਣਾ। ਯੋਧਿਆਂ ਦੀ, ਸੂਰਬੀਰਾਂ ਦੀ, ਸ਼ਹੀਦਾਂ ਦੀ ਇਹ ਧਰਤੀ ਆ। ਪੰਜਾਬ ਦਾ ਹਰ ਵਸਿੰਦਾ ਯੋਧਾ, ਜਿੱਥੇ ਪੰਜਾਬ ਦੇ ਵਸਿੰਦਿਆਂ ਨੇ ਕੁਰਬਾਨੀਆਂ ਕੀਤੀਆਂ ਪੰਜਾਬ ਦੀ ਅਣਖ ਗੈਰਤ ਲਈ, ਉੱਥੇ ਸਿੱਖਾਂ ਨੇ ਬੇਅੰਤ ਸਿਰ ਦਿੱਤੇ ਨੇ, ਯੋਧਿਆਂ ਨੇ ਸਿਰ ਦਿੱਤੇ ਨੇ, ਸ਼ਹਾਦਤਾਂ ਪ੍ਰਾਪਤ ਕੀਤੀਆਂ, ਲੜੇ ਨੇ, ਜੂਝੇ ਨੇ ਪੰਜਾਬ ਦੀ ਅਣਖ ਤੇ ਗੈਰਤ ਵਾਸਤੇ। ਪਰ ਚੰਦ ਲੋਕਾਂ ਦੇ ਵੱਲੋਂ ਪੰਜਾਬ ਦੇ ਉੱਤੇ ਇੱਕ ਨਵਾਂ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਸੀਗੀ, ਗੇ ਪਰੇਡ, ਭਾਵ ਪੰਜਾਬ ਦੀ ਨੌਜਵਾਨੀ ਨਾਮਰਦ ਦਿਖਾਉਣ ਦੀ ਕੋਸ਼ਿਸ਼। ਪਰ ਜਾਗਦੀਆਂ ਜ਼ਮੀਰਾਂ ਵਾਲੇ ਪੰਜਾਬੀਆਂ ਨੇ, ਸਿੱਖਾਂ ਨੇ ਡਟ ਕੇ ਪੰਥ ਨੇ ਇਹਦਾ ਵਿਰੋਧ ਕੀਤਾ ਤੇ ਜਿਹੜੇ ਸ਼ਰਾਰਤੀ ਲੋਕ ਸੀ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ। ਪਤਾ ਲੱਗ ਗਿਆ ਉਹਨਾਂ ਨੂੰ ਵੀ ਖਾਲਸਾ ਜਿਉਂਦਾ ਜਾਗਦਾ। ਇਹੋ ਜਿਹੀਆਂ ਜਿਹੜੀਆਂ ਕੋਝੀਆਂ ਚਾਲਾਂ ਇਹ ਨਾ ਪਹਿਲਾਂ ਕਾਮਯਾਬ ਕਦੀ ਹੋਣ ਦਿੱਤੀਆਂ ਨੇ, ਨਾ ਗਾਂਹ ਹੋਣ ਦਿਆਂਗੇ। ਜਿੰਨਾ ਚਿਰ ਮਹਾਰਾਜ ਕਿਰਪਾ ਕਰਨ, ਸਵਾਸ ਬਖਸ਼ੇ ਨੇ, ਡਟ ਕੇ ਵਿਰੋਧ ਕਰਦੇ ਸੀ ਕਰਾਂਗੇ। ਅਸੀਂ ਆਪਣਾ ਫਰਜ਼ ਸਮਝਦਿਆਂ ਹੋਇਆਂ ਬੇਸ਼ੱਕ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀ, ਪਰ ਨਾਲ ਅਸੀਂ ਇਹ ਵੀ ਕਿਹਾ ਸੀ ਕਿ ਜੇਕਰ ਸਰਕਾਰਾਂ ਨੇ ਇਹ ਨਾ ਰੋਕਿਆ, ਨਾ ਬੰਦ ਕੀਤਾ, ਅਸੀਂ ਇਹ ਆਪ ਰੋਕਾਂਗੇ। ਸਾਨੂੰ ਮਹਾਰਾਜ ਨੇ ਸ਼ਸਤਰ ਬਖਸ਼ੇ ਨੇ, ਇਹ ਅਸੀਂ ਭੇਡਾਂ ਚਾਰਨ ਵਾਸਤੇ ਡਾਂਗਾਂ ਨਹੀਂ ਰੱਖੀਆਂ। ਜੇ ਕੋਈ ਸਾਡੇ ਤੇ ਆ ਕੇ ਇਸ ਤਰੀਕੇ ਨਾਲ ਹਮਲੇ ਕਰੂਗਾ ਤੇ ਹਮਲੇ ਬਰਦਾਸ਼ਤ ਨਹੀਂ ਕੀਤੇ ਜਾਣਗੇ। ਪਹਿਲਾਂ ਹੀ ਬਹੁਤ ਜ਼ਿਆਦਾ ਗੰਦ ਪੈ ਰੱਖਿਆ। ਸਾਡੇ ਪੰਜਾਬ ਦੀ ਨੌਜਵਾਨੀ ਲੱਚਰਤਾ ਦਾ ਸ਼ਿਕਾਰ ਹੋ ਰੱਖੀ ਆ। ਸਾਡੀਆਂ ਧੀਆਂ, ਪੰਜਾਬ ਦੀਆਂ ਧੀਆਂ ਜਾਈਆਂ, ਜਿਨ੍ਹਾਂ ਨੇ ਯੋਧੇ ਸੂਰਮੇ ਪੈਦਾ ਕਰਨੇ ਨੇ, ਉਹ ਟਿਕਟੌਕ ਤੇ ਇੰਸਟਾਗ੍ਰਾਮ ਤੇ ਨੰਗਾ ਨਾਚ ਨੱਚ ਰਹੀਆਂ ਨੇ। ਭਾਵੇਂ ਗਿਣਤੀ ਘੱਟ ਆ, ਪਰ ਇਹ ਅੱਗ ਆ ਤੇ ਇਹ ਉਹ ਅੱਗ ਆ ਜਿਹੜੀ ਵੱਧਦੀ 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 ਅੱਗ ਨੇ ਸਾਰਾ ਜੰਗਲ ਸਾੜ ਦੇਣਾ। ਇਸ ਕਰਕੇ ਬੇਨਤੀ ਆ, ਜਾਗਦੀਆਂ ਜ਼ਮੀਰਾਂ ਦਾ ਸਬੂਤ ਦਿਆ ਕਰੋ। ਇਸੇ ਤਰ੍ਹਾਂ ਸਾਥ ਦਿੱਤਾ ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ। ਹਰ ਇੱਕ ਸਿੱਖ ਨੇ, ਜਥੇਬੰਦੀਆਂ ਦੇ ਫੋਨ ਆਏ, ਨੌਜਵਾਨਾਂ ਦੇ ਖਾਸ ਕਰਕੇ ਬੜੇ ਫੋਨ ਆਏ, ਪਤਿਤ ਨੌਜਵਾਨ ਸੇ ਭਾਵੇਂ ਅੱਜ ਵੀ ਮਿਲੇ, ਉਹਨਾਂ ਨੇ ਬੜਾ ਸਾਥ ਦਿੱਤਾ, ਬਹੁਤ ਜ਼ਿਆਦਾ ਹੌਸਲਾ ਅਫਜ਼ਾਈ ਕੀਤੀ, ਬਾਬਾ ਜੀ ਤੁਹਾਡੇ ਨਾਲ ਆ। ਸੋ ਸਾਰਿਆਂ ਦਾ ਬੜਾ ਧੰਨਵਾਦ ਕਿ ਤੁਸੀਂ ਸਾਥ ਦਿੱਤਾ। ਜਿਹੜੀ ਅਸੀਂ ਆਵਾਜ਼ ਚੱਕੀ ਸੀ, ਉਹ ਸਾਡਾ ਫਰਜ਼ ਸੀ ਤੇ ਗਾਂਹ ਵੀ ਆਪਣਾ ਫਰਜ਼ ਪੂਰਾ ਕਰਦੇ ਰਵਾਂਗੇ। ਇਹ ਗੰਦ ਇੱਥੇ ਸਿਰਫ ਗੇ ਪਰੇਡ ਦੀ ਗੱਲ ਨਹੀਂ, ਹੋਰ ਬਹੁਤ ਤਰੀਕਿਆਂ ਨਾਲ ਇੱਥੇ ਜਿਹੜੇ ਹਮਲੇ ਨੇ ਉਹ ਹੋ ਰਹੇ ਨੇ। ਸੋ ਰੋ ਵਿਚਾਰ ਅੱਜ ਦਾ ਜਿਹੜਾ ਇਹ ਵਿਸ਼ਾ ਕਿ ਗੇ ਪਰੇਡ ਜਿਹੜੀ ਉਹਨਾਂ ਪ੍ਰਬੰਧਕਾਂ ਦੇ ਵੱਲੋਂ ਐਲਾਨ ਕਰਕੇ ਸੋਸ਼ਲ ਮੀਡੀਆ ਤੇ ਕੈਂਸਲ ਕਰ ਦਿੱਤੀ ਗਈ, ਪਰ ਅਸੀਂ ਸੁਚੇਤ ਰਹਿਣਾ, ਧਿਆਨ ਰੱਖਣਾ ਵੀ ਇਦਾਂ ਦੀ ਸ਼ਰਾਰਤ ਦੁਬਾਰਾ ਪੰਜਾਬ 'ਚ ਨਾ ਹੋਵੇ। ਖਾਸ ਕਰਕੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜੀ ਇਹ ਪਰੇਡ ਕੈਂਸਲ ਹੈ, ਭਾਵੇਂ ਫਿਰ ਵੀ 27 ਤਰੀਕ ਨੂੰ ਆਪਾਂ ਪਹਿਰਾ ਰੱਖਣਾ ਤਾਂ ਇਹ ਕੋਈ ਸ਼ਰਾਰਤ ਇਦਾਂ ਦੀ ਕੋਈ ਨਾ ਕਰ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।